ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਖਨੌਰੀ ਬਾਰਡਰ ਤੋਂ ਇਸ ਵੇਲੇ ਵਿਖਾ ਰਹੇ ਹਾਂ। ਕਿੰਨੀ ਬਾਰਿਸ਼ ਹੁੰਦਿਆਂ ਦੇ ਬਾਵਜੂਦ ਵੀ ਇੱਥੇ ਜਿਹੜੀ ਸੰਗਤ ਆ, ਕਿਸਾਨ ਆ, ਨੌਜਵਾਨ, ਮਜ਼ਦੂਰ ਚੜ੍ਹਦੀ ਕਲਾ ਦੇ ਵਿੱਚ ਆ। ਆਓ, ਇੱਥੇ ਲੰਗਰ ਵੀ ਵਰਤਾਏ ਜਾ ਰਹੇ ਆ। ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਵੱਖ-ਵੱਖ ਬਲਾਕਾਂ ਵੱਲੋਂ ਜਿਹੜਾ ਲੱਗੇ ਲੰਗਰ, ਉਹ ਲੰਗਰ ਵੀ ਵਰਤਾਏ ਜਾ ਰਹੇ ਨੇ। ਦੇਖੋ ਕਿੱਡੇ ਹੌਸਲੇ ਬੁਲੰਦ ਨੇ। ਲਗਾਤਾਰ ਬਾਰਿਸ਼ ਪੈ ਰਹੀ ਹੈ ਰਾਤ ਦੀ, ਇਸ ਕਰਕੇ ਆਹ ਵੇਖੋ ਲਗਾਤਾਰ ਜਿਹੜੇ ਲੰਗਰ ਦੇ ਵਿੱਚ ਸੰਗਤ ਪਹੁੰਚ ਰਹੀ ਆ ਲੰਗਰ ਛਕਣ ਲਈ। ਤੇ ਇਸੇ ਤਰ੍ਹਾਂ ਹੀ ਸਰਕਾਰ ਜਿੰਨਾ ਮਰਜ਼ੀ ਜ਼ਬਰ ਕਰ ਲੇ, ਇਹ ਲੋਕ ਸਬਰ ਨਾਲ ਜਵਾਬ ਦੇਣ ਨੂੰ ਤਿਆਰ ਆ। ਜਿੰਨੀ ਮਰਜ਼ੀ ਬਾਰਿਸ਼ ਹੋ ਜੇ, ਇੱਥੇ ਹਨੇਰੀ ਚੱਲ ਜੇ, ਇਹ ਲੋਕ ਜਿਹੜੇ ਚੜ੍ਹਦੀ ਕਲਾ 'ਚ ਆ, ਉਹ ਤੁਹਾਨੂੰ ਵਿਖਾਉਂਦੇ ਆ। ਲੰਗਰ ਵੀ ਪਾਇਆ ਜਾ ਰਿਹਾ। ਆਹ ਸਾਡੇ ਮਜੀਠੇ ਤੋਂ ਸੰਗਤ ਪਹੁੰਚੀ ਆ, ਮਜੀਠੇ ਤੋਂ। ਇਹ ਸਾਡੇ ਪ੍ਰਧਾਨ ਜੀ ਆਗੂ ਆ, ਸਾਰੇ ਮਜੀਠੇ ਤੋਂ ਸਾਡਾ ਬਲਾਕ ਪ੍ਰਧਾਨ ਜੀ, ਸਾਰੇ ਬਲਾਕ ਆਗੂ ਪਹੁੰਚੇ ਨੇ ਇੱਥੇ। ਆਓ ਆਪਾਂ ਵਿਖਾਉਂਦੇ ਆ ਤੁਹਾਨੂੰ ਲੰਗਰ ਤਿਆਰ ਕੀਤਾ ਜਾ ਰਿਹਾ।
ਪਰੌਂਠੇ ਦਿਖਾ ਦਿਓ।
ਹਾਂ, ਚਾਹ ਤਿਆਰ ਕੀਤੀ ਜਾ ਰਹੀ ਨੇ ਆਹ ਸਬਜ਼ੀ ਵਾਸਤੇ। ਆਹ ਵੀ ਪਤੀਲਾ ਜਿਹੜਾ ਧਰ ਦਿੱਤਾ ਗਿਆ।
ਸਾਗ ਦਾ ਤੜਕਾ।
ਸਾਗ, ਆਹ ਵੇਖੋ, ਸਾਗ ਦਾ ਤੜਕਾ ਲਗਾਇਆ ਜਾ ਰਿਹਾ। ਆਹ ਵੇਖੋ, ਚੜ੍ਹਦੀ ਕਲਾ ਦੇ ਵਿੱਚ ਆ ਸਿੰਘ। ਆਹ ਵੇਖੋ ਆਲੂ ਵਾਲੇ ਪ੍ਰਸ਼ਾਦੇ, ਤੇ ਆਲੂ ਵਾਲੇ ਪ੍ਰਸ਼ਾਦੇ ਜਿਹੜੇ ਬਣ ਕੇ ਤਿਆਰ ਆ। ਇਸ ਕਰਕੇ ਭਰਾਵੋ, ਇਹੋ ਜਿਹੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਉਹਨਾਂ ਲੋਕਾਂ ਤੱਕ ਪਹੁੰਚਾਇਆ ਕਰੋ ਜਿਹੜੇ ਹਜੇ ਵੀ ਘਰਾਂ 'ਚ ਬੈਠੇ। ਉਹਨਾਂ ਨੂੰ ਅਪੀਲ ਆ ਭਰਾਵੋ, ਖਨੌਰੀ ਬਾਰਡਰ ਪਹੁੰਚ ਗਏ, ਜਿਹੜਾ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾ ਕੇ ਜਿਹੜਾ ਜਿੱਤ ਪ੍ਰਾਪਤ ਕਰਕੇ ਆਪਾਂ ਜਿਹੜਾ ਪੰਜਾਬ ਨੂੰ ਮੁੜੀਏ। ਦੇਖੋ, ਰਾਸ਼ਨ ਦੀਆਂ ਟਰਾਲੀਆਂ ਵਿਖਾ ਰਹੇ ਨੇ ਤੇ ਹੋਰ ਜਿਹੜਾ ਸੰਘਰਸ਼ ਆ ਉਹ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ। ਤੇ ਲਗਾਤਾਰ ਮੀਂਹ ਪੈ ਰਿਹਾ, ਲਗਾਤਾਰ। ਇੱਧਰ ਵੇਖੋ ਪਾਣੀ ਚੋ ਰਿਹਾ। ਆਹ ਵੇਖੋ, ਆਹ ਵੇਖੋ ਤਰਪਾਲਾਂ ਦੇ ਰਾਹੀਂ ਲਗਾਤਾਰ ਵੇਖੋ ਪਾਣੀ ਚੋ ਰਿਹਾ, ਫਿਰ ਵੀ ਹੌਸਲੇ ਬੁਲੰਦ ਆ ਭਰਾਓ। ਆਹ ਵੀਰ ਵੱਲੋਂ ਵੇਖੋ ਗੰਢੇ ਕੁੱਟੇ ਜਾ ਰਹੇ ਨੇ, ਉਹਨਾਂ ਦੇ ਬਜ਼ੁਰਗ ਟਮਾਟਰ ਚੀਰ ਰਹੇ ਨੇ, ਉਹ ਵੀਰ ਚਾਹ ਪਾ ਰਿਹਾ ਹੈ। ਆਓ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।